ਕਰ ਦਿੰਨੇ ਆ, ਰੁਕ ਜਾ, ਕੋਈ ਨਾ, ਕਰ ਦਿੰਨੇ ਆ। ਸੁੱਕੂ ਮਾਰਦੇ ਥਾਣੇ ਤੇ ਬੈਠ ਕੇ।
ਅੱਜ ਦਾ ਕੀ ਗੱਲਬਾਤ ਹੈ?
ਅੱਜ ਕਾਂਗਰਸ ਪਾਰਟੀ ਸਰ ਅਮਰਿੰਦਰ ਸਿੰਘ ਰਾਜਾ
ਪੈਟਰੋਲ ਡੀਜ਼ਲ 'ਚ ਕੀਤੇ ਵਾਧੇ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸਾਡੀ ਸਬਸਿਡੀ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਸਾਡੀ ਸਬਸਿਡੀ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੁੱਛਣਾ ਚਾਹੁੰਦਾ ਕਿ 24 ਘੰਟੇ ਸੰਗਰੂਰ ਸੀਐਮ ਸਾਹਿਬ ਦੀ
ਸਰ ਲੈਣਗੇ। ਦੇਖੋ, ਮੈਂ ਤਾਂ ਨਾ ਉਹ ਆਹ ਮਾਈਕ ਫੜਨ ਵਾਲਾ ਹੈ।
ਚੰਡੀਗੜ੍ਹ 24 ਘੰਟੇ।
ਹਾਏ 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 ਹਾਏ। ਸਾਰੇ ਬੋਲੋ ਹਾਏ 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 ਹਾਏ। ਓਏ ਆਹ ਕੀ ਹੋਇਆ?
ਮਾਨ ਮੋਇਆ, ਮਾਨ ਮੋਇਆ।
ਆ ਕੀ ਹੋਇਆ? ਮਾਨ ਮੋਇਆ।
ਇਹ ਕੀ ਹੋਇਆ? ਭਗਵੰਤ ਮਾਨ ਮੋਇਆ।
ਉਹ ਸੇਠ ਸਾਹਿਬ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮੌਜੂਦਾ ਪੰਜਾਬ ਸਰਕਾਰ ਨੇ ਲੋਕਾਂ ਦੇ ਖਿਲਾਫ ਇੱਕ ਵਾਧੇ ਕਰਕੇ ਡੀਜ਼ਲ, ਪੈਟਰੋਲ ਤੇ ਬੱਸਾਂ ਦੇ ਸਫ਼ਰ 'ਚ ਤੇ ਜਿਹੜੀ ਆਪਣੀ ਬਿਜਲੀ ਦਾ 3 ਰੁਪਏ ਯੂਨਿਟ ਲੋਕਾਂ ਨੂੰ 7 ਕਿਲੋਮੀਟਰ, 7 ਕਿਲੋਵਾਟ ਤੱਕ ਮਾਫ ਸੀ, ਉਹ ਵਾਪਸ ਲਿੱਤਾ ਹੈ। ਇਹ ਲੋਕਾਂ ਨਾਲ ਧੋਖਾ ਹੈ। ਇਹ ਲੋਕਾਂ ਨਾਲ ਧੋਖੇ ਦੇ ਨਾਲ ਨਾਲ ਆਮ ਵਪਾਰੀ, ਟਰਾਂਸਪੋਰਟਰ, ਮੱਧਮ ਵਰਗ, ਗਰੀਬ ਲੋਕ, ਹਰੇਕ ਦੇ ਵੱਡੇ ਤੌਰ ਤੇ ਇਹ ਦਬਾਅ ਪੈਣਾ ਹੈ। ਸਾਡੀ ਕਾਂਗਰਸ ਪਾਰਟੀ ਦੀ ਇੱਕੋ ਹੀ ਮੰਗ ਹੈ ਕਿ ਜਿਹੜੇ ਤੁਸੀਂ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਹੈ, ਅੱਜ ਤੁਸੀਂ ਆਪਦੇ ਵਾਅਦਿਆਂ ਤੋਂ ਨਾ ਮੁੱਕਰੋ, ਲੋਕਾਂ ਨੂੰ ਰਿਆਇਤਾਂ ਦਿਓ, ਆਪਦੇ ਖਰਚੇ ਘਟਾਓ, ਆਪਦੀ ਐਡ ਘਟਾਓ। ਐਡ ਕਰਨ ਨਾਲ ਕੁਝ ਨਹੀਂ ਹੋਣਾ, ਲੋਕਾਂ ਦੇ ਖਰਚਿਆਂ ਦਾ, ਖਜ਼ਾਨੇ ਦੇ ਖਰਚਿਆਂ ਦਾ ਦਬਾਅ ਨਾ ਪਾਓ ਤੇ ਜਿਹੜੇ ਇਹ ਵਾਧੇ ਕੀਤੇ ਹੈ, ਇਹ ਸਾਰੇ ਵਾਪਸ ਲਓ।
ਤੁਸੀਂ ਵਾਧੇ ਦੀ ਗੱਲ ਕਰ ਰਹੇ ਹੋ, ਇੱਕ ਪਾਸੇ ਸਰਕਾਰ ਲਗਾਤਾਰ ਲੋਨ ਲੈ ਕੇ ਜਿਹੜਾ ਹੈਗਾ ਸਰਕਾਰ ਚਲਾ ਰਹੀ ਹੈ, ਦੂਜੇ ਪਾਸੇ ਲੋਕਾਂ ਤੇ ਬੋਝ ਵਧ ਰਿਹਾ ਉਸ ਚੀਜ਼ ਦਾ, ਆਪਣੇ ਟੈਕਸ ਜਿਹੜੇ ਵੱਖਰੇ ਤੌਰ ਤੇ ਲਗਾਏ ਜਾ ਰਹੇ ਨੇ। ਇਸ ਤਰ੍ਹਾਂ ਫਿਰ ਪੰਜਾਬ ਤਰੱਕੀ ਦੇ ਰਾਹ ਤੇ ਕਿਵੇਂ ਜਾਊਗਾ?
ਬਿਲਕੁਲ ਸਹੀ ਕਿਹਾ ਤੁਸੀਂ। ਜਿਹੜੀ ਹੁਣ ਮੌਜੂਦਾ ਸਰਕਾਰ ਦੇ ਨੁਮਾਇੰਦੇ ਹੈ, ਜਿਹੜੇ ਚੁਣ ਕੇ ਗਏ ਹੈ, ਉਹ ਅਣਜਾਣ ਲੋਕਾਂ ਦੇ ਹੱਥ 'ਚ ਸਰਕਾਰ ਦੀ ਕਮਾਂਡ ਆ ਗਈ। ਉਹਨਾਂ ਨੂੰ ਲੋਕਾਂ ਦੀ ਤੇ ਲੋਕ ਸ਼ਕਤੀ ਦਾ ਤੇ ਲੋਕਾਂ ਦੇ ਵਿੱਚ ਜਾਣ ਦਾ ਕਿਸੇ ਕਿਸਮ ਦਾ ਕੋਈ ਤਜਰਬਾ ਨਹੀਂ ਸੀ। ਅਸੀਂ ਇਹ ਨਹੀਂ ਕਹਿੰਦੇ ਕਿ ਲੋਕਾਂ ਨੇ ਫੈਸਲਾ ਗਲਤ ਕੀਤਾ, ਤੁਸੀਂ ਲੋਕਾਂ 'ਚ ਗਏ, ਤੁਹਾਨੂੰ ਲੋਕਾਂ ਨੇ ਬਣਾਤਾ, ਤਜਰਬਾ ਨਹੀਂ ਸੀ, ਪਰ ਤੁਸੀਂ ਪੰਜਾਬ ਨੂੰ ਗਿਰਵੀ ਨਾ ਰੱਖੋ, ਲੋਕਾਂ ਦਾ ਗਲਾ ਨਾ ਘੋਟੋ ਟੈਕਸ ਲਗਾ ਲਗਾ ਕੇ, ਆਪਦੀਆਂ ਐਡਾਂ ਘਟਾਓ, ਜਿਹੜੀਆਂ ਠੱਗੀਆਂ ਠੋਰੀਆਂ ਤੇ ਕੋਈ ਸ਼ਰਾਬ ਘੁਟਾਲੇ ਜਾਂ ਕੋਈ ਹੋਰ ਘੁਟਾਲੇ ਹੈ, ਉਹਨਾਂ ਚੀਜ਼ਾਂ ਤੋਂ ਨਿਜਾਤ ਦਿਓ। ਬਾਹਰਲੇ ਬੰਦਿਆਂ ਨੂੰ ਲਿਆ ਲਿਆ ਕੇ ਤੁਸੀਂ ਇੱਥੇ ਨੌਕਰੀਆਂ ਦੇਈ ਜਾਂਦੇ ਹੋ, ਬਾਹਰਲੇ ਬੰਦਿਆਂ ਨੂੰ ਲਿਆ ਲਿਆ ਕੇ ਤੁਸੀਂ ਵੱਡੇ ਅਦਾਰਿਆਂ ਦੇ ਚੇਅਰਮੈਨ ਲਾਈ ਜਾਂਦੇ ਹੋ, ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ ਉਹਨਾਂ ਨੂੰ ਤੁਸੀਂ ਪੰਜਾਬੀ ਵਿਭਾਗ ਦਾ ਲਾਤਾ। ਇਸ ਕਰਕੇ ਇਹ ਜਿਹੜੀਆਂ ਨੀਤੀਆਂ ਨੇ ਪੰਜਾਬ ਸਰਕਾਰ ਨਹੀਂ ਬਣਾ ਰਹੀ, ਦਿੱਲੀ ਤੋਂ ਬਹਿ ਕੇ ਇਹ ਬਣਦੀਆਂ ਨੇ।
ਇਹ ਬਹੁਤ ਮਾੜੀ ਗੱਲ ਹੈ। ਹਜੇ ਵੀ ਉਹਨਾਂ ਨੂੰ ਸੋਚਣਾ ਚਾਹੀਦਾ, ਕਿਉਂਕਿ ਪੰਜਾਬ ਗਿਰਵੀ ਹੁੰਦਾ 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 ਇੱਕ ਵਾਰ ਇਸ ਸਟੇਜ ਤੇ ਜਾ ਵੜੂ, ਫਿਰ ਇਹ ਸੰਭਲਣਾ ਨਹੀਂ। ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਇਹ ਸਾਰੇ ਵਾਅਦੇ ਵਾਪਸ ਲੈਣੇ ਚਾਹੀਦੇ।
ਅੱਜ ਕਿਹੋ ਜਿਹਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਪ੍ਰਦਰਸ਼ਨ ਅਸੀਂ ਇਸ ਤੋਂ ਬਾਅਦ ਚ ਪਹਿਲਾਂ ਤਾਂ ਅਸੀਂ ਧਰਨਾ ਦਿੱਤਾ ਹੈ, ਇਸ ਤੋਂ ਬਾਅਦ 'ਚ ਅਸੀਂ ਸਰਕਾਰ ਦਾ ਪੁਤਲਾ ਫੂਕਣਾ ਹੈ, ਉਸ ਤੋਂ ਬਾਅਦ 'ਚ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਉਣਾ ਹੈ ਔਰ ਆਪਦੀ ਮੰਗ ਸਰਕਾਰ ਦੇ ਕੋਲੇ ਤੇ ਗਵਰਨਰ ਸਾਹਿਬ ਕੋਲੇ ਪਹੁੰਚਦੀ ਕਰਨੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਕੇ ਕੇ ਅਗਰਵਾਲ ਜੀ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ। ਅੱਜ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਆਦੇਸ਼ਾਂ ਦੇ ਅਨੁਸਾਰ ਅਸੀਂ ਮਹਿੰਗਾਈ ਦੇ ਖਿਲਾਫ ਧਰਨਾ ਰੱਖਿਆ ਹੈ। ਜੋ ਕੱਲ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਪਾਸ ਕੀਤਾ ਹੈ, ਡੀਜ਼ਲ ਤੇ ਪੈਟਰੋਲ ਤੇ ਰੇਟ ਵਧਾਏ ਨੇ ਤੇ ਇੱਕ ਬਿਜਲੀ ਤੇ 3 ਰੁਪਏ ਯੂਨਿਟ ਜੋ ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਚੰਨੀ ਸਾਹਿਬ ਨੇ ਉਹ ਸਬਸਿਡੀ ਦਿੱਤੀ ਸੀ, ਉਹ ਵੀ ਇਹਨਾਂ ਨੇ ਵਾਪਸ ਲੈ ਲਈ। ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹਣਾ ਵੀ 2022 ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਸੀ ਵਿਧਾਨ ਸਭਾ ਦਾ, ਆਪ ਵਾਲੇ ਇੱਕੋ ਹੀ ਗੱਲ ਕਹਿੰਦੇ ਸੀ ਵੀ ਨਾ ਤਾਂ ਅਸੀਂ ਕੋਈ ਟੈਕਸ ਲਾਵਾਂਗੇ, ਨਾ ਅਸੀਂ ਕਿਸੇ ਨੂੰ ਧਰਨਾ ਦੇਣ ਦੀ ਲੋੜ ਪਊਗੀ। ਅੱਜ ਸੰਗਰੂਰ ਸੀਐਮ ਸਾਹਿਬ ਦੀ ਕੋਠੀ ਜਾ ਕੇ ਦੇਖੋ, 24 ਘੰਟੇ ਧਰਨਾ। ਅੱਜ ਚੰਡੀਗੜ੍ਹ ਜਾ ਕੇ ਦੇਖੋ, ਮੁਲਾਜ਼ਮਾਂ ਦਾ, ਕਿਸਾਨਾਂ ਦਾ 24 ਘੰਟੇ ਧਰਨਾ ਹੈਗਾ। ਇਸ ਕਰਕੇ ਅਸੀਂ ਅੱਜ ਕਾਂਗਰਸ ਪਾਰਟੀ ਨੇ ਇਹ ਫੈਸਲਾ ਕੀਤਾ ਹੈ, ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਵੀ ਅਸੀਂ ਇਸ ਦੇ ਖਿਲਾਫ ਧਰਨਾ ਦਿੱਤਾ ਹੈ। ਅਗਰ ਇਹਨਾਂ ਨੇ ਵਾਪਸ ਨਾ ਲਿੱਤਾ ਤਾਂ ਕਾਂਗਰਸ ਪਾਰਟੀ ਦੇ ਵਰਕਰ ਤੇ ਲੀਡਰ ਗ੍ਰਿਫਤਾਰੀਆਂ ਵੀ ਦੇਣਗੇ।